ਅੰਨ ਦਾਤ ਆ ਜਿਹੜੇ ਕਹਿੰਦੇ ਆਪਣੇ ਆਪ ਨੂੰ, ਇਹਨਾਂ ਜਿਹੜੇ ਕੰਮ ਕਰਨ ਵਾਸਤੇ ਸੀਰੀ ਰੱਖਿਆ ਜਾਂ ਭਈਏ ਰੱਖਿਆ, ਦੇਖੋ ਇਹ 'ਚ ਕੋਈ ਸ਼ੱਕ ਨਹੀਂ। ਆਪ ਤਾਂ ਚਿੱਟੇ ਕੁੜਤੇ ਪਜਾਮੇ, ਕੋਠੀਆਂ ਤੇ ਗੱਡੀਆਂ ਇਹਨਾਂ ਕੋਲੇ। ਪੁਰਾਣੇ ਟਾਈਮ ਅੰਨਦਾਤੇ ਹੁੰਦੇ ਸੀਗੇ, ਪਰ ਅੱਜ ਕੱਲ ਉਹ ਅੰਨਦਾਤਿਆਂ 'ਚ ਇਹ ਅੰਨ ਦਾ ਬਹੁਤ ਵੱਡਾ ਫਰਕ ਆ ਜੀ।
ਸਰਕਾਰ ਦੀ ਗੱਲ ਉਹ ਤਾਂ ਕਿਸਾਨ ਮੰਨ ਲੈਂਦੇ ਹੈਗੇ ਆ, ਜਿਵੇਂ ਕਹਿ ਦੇਣ ਵੀ ਸਰਕਾਰ ਨੇ ਵੀ ਆਹ ਝੋਨਾ ਲਗਾਉਣਾ, ਉਹ ਮੰਨ ਲੈਣਗੇ, ਪਰ ਜੇ ਸਰਕਾਰ ਕਹਦੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਉਹ ਗੱਲ ਨਹੀਂ ਮੰਨਦੇ। ਕਿਸ ਤੱਕ ਦੇਖਦੇ ਹੋ?
ਜੀਵ ਜੰਤੂ ਤੋਂ ਲੈ ਕੇ ਹਰ ਚੀਜ਼ ਨੂੰ ਲੈ ਕੇ ਸਾਰਾ ਇਹ ਪਾਪ ਬਹੁਤ ਵੱਡਾ ਪਾਪ ਆ ਇਹ। ਇੱਕ ਪਾਸੇ ਅਸੀਂ ਕਹਿੰਦੇ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਪਾਣੀ ਵੀ ਗੁਰੂ ਆ। ਬਸ ਉਹ ਜਦੋਂ ਆਪਾਂ ਪਾਣੀ ਨਹੀਂ ਬਚਾ ਸਕਦੇ ਜਾਂ ਹਵਾ ਨਹੀਂ ਉਹ ਕਰ ਸਕਦੇ, ਹਵਾ ਵੀ ਤਾਂ ਸਾਹ ਲੈਂਦਾ ਆਪਾਂ ਚੌਵੀ ਘੰਟੇ ਜੀ। ਜੇ ਅਸੀਂ ਆਹ ਚੀਜ਼ਾਂ ਨਹੀਂ ਜਾ ਉਹ ਕਰ ਸਕਦੇ, ਫਿਰ ਚੌਵੀ ਘੰਟੇ ਐਵੇਂ ਝੰਡੇ ਲਈ ਰੱਖੋ ਆਪਾਂ ਗੱਡੀਆਂ ਦੇ ਉੱਪਰ, ਜਾਂ ਗੁਰਦੁਆਰੇ ਜਾਈ ਚਲੋ, ਜਾਂ ਸਾਂਝੇ ਅਖੰਡ ਪਾਠ ਕਰਾਈ ਚਲੋ, ਲੰਗਰ ਲਾਈ ਚੱਲੋ, ਉਹਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਆਪਾਂ ਵਾਤਾਵਰਨ ਨੂੰ ਨਹੀਂ ਬਚਾਉਂਦੇ।
ਜਿਵੇਂ ਕਿ
ਤੁਸੀਂ ਜਾ ਕੇ ਦੇਖੋ ਪਿੰਡਾਂ ਦੇ ਵਿੱਚ, ਵੈਸੇ ਇਹ ਗੱਲ ਕਹਿਣੀ ਨਹੀਂ ਚਾਹੀਦੀ, ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ, ਉਹ ਸੜਕ ਅੱਧੀ ਰਹਿ ਚੁੱਕੀ ਆ। ਪਹੀਆਂ ਪੁਹੀਆਂ ਚਲੋ ਇਹਨਾਂ ਲੰਘਣਾ ਹੁੰਦਾ, ਆਪੇ ਟਰੈਕਟਰ ਟਰੈਕਟਰ ਕਰਕੇ ਟਾਇਰ ਲੰਘ ਜਾਂਦੇ ਹੈਗੇ। ਪਿੰਡਾਂ ਦੇ ਵਿੱਚ ਸਾਰੇ ਦਰਖਤ ਮਚਾ ਦਿੰਦੇ ਆ। ਤੁਸੀਂ ਦੇਖਦੇ ਹੋ ਜਦੋਂ ਅਸੀਂ ਅੱਗ ਲਾਉਣੇ ਆ ਕਣਕ ਦੇ ਨਾੜ ਨੂੰ ਜਾਂ ਝੋਨੇ ਦੇ ਨਾੜ ਨੂੰ, ਦਰਖਤ ਕੋਈ ਬਚਦਾ ਨਹੀਂ ਹੈਗਾ। ਤੁਸੀਂ ਦੇਖੋ ਜਾ ਕੇ, ਸਾਰੇ ਦਰਖਤ ਮੱਚ ਜਾਂਦੇ ਆ। ਕਈ ਗੁਣਾ ਪਾਪ ਜਿਹੜਾ ਹੈਗਾ ਇਹ ਹੋ ਜਾਂਦਾ ਜੀ।
ਇਹ ਬਠਿੰਡੇ ਦੇ ਵਿੱਚ ਜਿਹੜਾ ਮੌਸਮ ਹੈ, ਕਿਸ ਤਰ੍ਹਾਂ ਦਾ ਹੈਗਾ?
ਦੇਖੋ, ਹਜੇ ਸਾਢੇ ਪੰਜ ਹੋਏ ਮੇਰੇ ਖਿਆਲ 'ਚ। ਸਾਢੇ ਪੰਜ ਵਜੇ ਇਸ ਤਰ੍ਹਾਂ ਹੋ ਚੁੱਕਿਆ ਜਿਵੇਂ ਪੂਰਾ ਹਨੇਰਾ ਹੋਇਆ ਹੁੰਦਾ। ਇਹ ਕਾਫੀ ਲੋਕ ਜਿਹੜੇ ਨਿੱਕੇ ਬੱਚ- ਜਵਾਕ ਆ ਵਿਚਾਰੇ ਜਾਂ ਜਿਹਨੂੰ ਨਹੀਂ ਨੌਲੇਜ, ਉਹ ਤਾਂ ਇਹ ਕਹਿੰਦੇ ਵੀ ਧੁੰਦ ਹੈਗੀ ਆ। ਇਹ ਧੁੰਦ ਨਹੀਂ, ਇਹ ਧੂੰਆਂ ਜੀ ਪਰਾਲੀ ਦਾ, ਤੇ ਬਹੁਤ ਬੁਰਾ ਹਾਲ ਕਰ ਰੱਖਿਆ, ਤੁਸੀਂ ਦੇਖ ਹੀ ਰਹੇ ਹੋਗੇ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
Sartar न्यूज़ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸਰੋਵਰ ਰਾਏ ਜੀ। ਦੋਸਤੋ, ਇਸ ਟਾਈਮ ਤੇ ਬਠਿੰਡਾ ਦੇ ਆਈਟੀਆਈ ਚੌਕ ਤੇ ਮੌਜੂਦ ਆ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਈਏ ਜਿਹੜਾ ਬਠਿੰਡਾ ਦਾ ਮੌਸਮ ਹੈ, ਕਿਸ ਤਰ੍ਹਾਂ ਦਾ ਬਠਿੰਡੇ ਦਾ ਮੌਸਮ ਹੈ ਜਿਹੜਾ ਖਰਾਬ ਹੋ ਚੁੱਕਿਆ। ਤੇ ਮੌਸਮ ਜਿਹੜਾ ਖਰਾਬ ਹੋਣ ਦਾ ਕਾਰਨ ਹੈ ਪੂਰਾ ਸਿੱਧਾ ਸਿੱਧਾ ਦੱਸਿਆ ਜਾਂਦਾ ਕਿ ਪਰਾਲੀ ਪਰਾਲੀ ਨੂੰ ਅੱਗ ਲਾਉਣਾ ਜਿਹੜਾ ਕਿਸਾਨਾਂ ਵੱਲੋਂ। ਇਹ ਕੋਈ ਜਿਹੜਾ ਧੁੰਦ ਨਹੀਂ ਹੈਗੀ, ਇਹ ਜਿਹੜੀ ਚਿੱਟੀ ਚਾਦਰ ਛਾਈ ਹੋਈ ਹੈਗੀ ਆ, ਇਹ ਕਿਸਾਨਾਂ ਦਾ ਜਿਹੜਾ ਜਲਾਇਆ ਹੋਇਆ ਪਰਾਲੀ ਹੈ। ਪਰਾਲੀ ਨੂੰ ਜਿਹੜਾ ਧੂੰਆਂ ਹੈਗਾ, ਇਹ ਉਹ ਧੂੰਆਂ ਨਜ਼ਰ ਆ ਰਿਹਾ ਹੈ। ਬਠਿੰਡਾ ਦੇ ਲੋਕਾਂ ਦਾ ਜਿਹੜਾ ਜੀਣਾ ਹਰਾਮ ਹੋਇਆ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਿਹੜੇ ਆਮ ਲੋਕ ਜਿਹੜੇ ਆ ਰਹੇ ਆ, ਉਹਨਾਂ ਦੀ ਅੱਖਾਂ ਨੂੰ ਵੀ ਜਲਨ ਹੁੰਦੀ ਹੈ ਔਰ ਮੂੰਹ ਤੇ ਰੁਮਾਲ ਬੰਨ੍ਹ ਕੇ ਔਰ ਮਾਸਕ ਬੰਨ੍ਹ ਕੇ ਆ ਰਹੇ ਆ। ਤਸਵੀਰਾਂ ਦੇ ਵਿੱਚ ਦੇਖੋ, ਟਾਈਮ ਕੋਈ ਜ਼ਿਆਦਾ ਨਹੀਂ ਹੈ, ਲਗਭਗ ਪੰਜ ਵਜੇ ਦਾ ਟਾਈਮ ਹੈਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਕਿ ਵਿਅਕਤੀ ਆ, ਕੋਈ ਵੀ ਵਿਅਕਤੀ ਮਾਸਕ ਲਗਾ ਕੇ ਆ ਸਕਦਾ ਤੇ ਕੋਈ ਵੀ ਵਿਅਕਤੀ ਐਨਕ ਲਗਾ ਕੇ ਆ ਸਕਦਾ, ਪਰ ਤੁਹਾਡੇ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਹੋ, ਜੀਵ ਜੰਤੂ ਦੀ ਗੱਲ ਕਰਕੇ ਜਾਂ ਪੰਛੀਆਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਤਾਂ ਪੰਛੀਆਂ ਨੇ ਅਸਮਾਨ ਦੇ ਵਿੱਚ ਰਹਿਣਾ ਹੁੰਦਾ, ਤਾਂ ਉਹਨਾਂ ਦਾ ਕੀ ਹਾਲ ਹੋਵੇਗਾ? ਆਪਾਂ ਬਠਿੰਡਾ ਦੇ ਵਿੱਚ ਜਿਹੜੇ ਕਿ ਵਾਸੀ ਹੈਗੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਸੀ ਔਰ ਕਰਾਂਗੇ ਵੀ। ਜਿਹੜੇ ਸਾਡੇ ਨਾਲ ਵੀਰ ਜੀ ਹੈਗੇ, ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਜਿਹੜਾ ਧੂੰਆਂ ਹੈਗਾ ਕਿੱਥੋਂ ਆਇਆ ਤੇ ਜਿਹੜੇ ਇਹ ਜਿਹੜਾ ਕਾਰਨ ਹੈ ਕਿਸ ਤਰ੍ਹਾਂ ਬਣਿਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਨਾਮ ਹਰਜਿੰਦਰ ਸਿੰਦਾ ਜੀ।
ਅਹ ਕਿਵੇਂ ਦੇਖ ਆਏ ਬਠਿੰਡੇ ਦੇ ਵਿੱਚ ਜਿਹੜਾ ਮੌਸਮ ਹੈ ਕਿਸ ਤਰ੍ਹਾਂ ਦਾ ਹੈਗਾ?
ਦੇਖੋ, ਉਹ ਹਜੇ ਸਾਢੇ ਪੰਜ ਹੋਏ ਮੇਰੇ ਖਿਆਲ 'ਚ, ਸਾਢੇ ਪੰਜ ਵਜੇ ਇਸ ਤਰ੍ਹਾਂ ਹੋ ਚੁੱਕਿਆ ਜਿਵੇਂ ਪੂਰਾ ਹਨੇਰਾ ਹੋਇਆ ਹੁੰਦਾ। ਇਹ ਕਾਫੀ ਲੋਕ ਜਿਹੜੇ ਨਿੱਕੇ ਬੱਚ- ਜਵਾਕ ਆ ਵਿਚਾਰੇ ਜਾਂ ਜਿਹਨੂੰ ਨਹੀਂ ਨੌਲੇਜ, ਉਹ ਤਾਂ ਇਹ ਕਹਿੰਦੇ ਵੀ ਧੁੰਦ ਹੈਗੀ ਆ। ਇਹ ਧੁੰਦ ਨਹੀਂ, ਇਹ ਧੂੰਆਂ ਜੀ ਪਰਾਲੀ ਦਾ, ਤੇ ਬਹੁਤ ਬੁਰਾ ਹਾਲ ਕਰ ਰੱਖਿਆ, ਤੁਸੀਂ ਦੇਖ ਹੀ ਰਹੇ ਹੋਗੇ।
ਅਹ ਜੇ ਆਪਾਂ ਕਿਸਾਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਸਾਡੇ ਕੋਲੇ ਸਰਕਾਰ ਨੇ ਕੋਈ ਮਸ਼ੀਨਰੀ ਮੁਹੱਈਆ ਨਹੀਂ ਕਰਾਈ ਗਈ। ਸਰਕਾਰ ਨਾਲ ਗੱਲ ਕਰਦੇ ਆ, ਉਹ ਕਹਿੰਦੇ ਕਿਸਾਨਾਂ ਨੂੰ ਦਿੱਤੀ ਗਈ ਆ। ਸਰਕਾਰ ਦੀ ਗੱਲ ਉਹਦਾ ਕਿਸਾਨ ਮੰਨ ਲੈਂਦੇ ਹੈਗੇ ਆ, ਜਿਵੇਂ ਕਹਿ ਦੇਣ ਵੀ ਸਰਕਾਰ ਨੇ ਵੀ ਆਹ ਝੋਨਾ ਲਗਾਉਣਾ, ਉਹ ਮੰਨ ਲੈਣਗੇ, ਪਰ ਜੇ ਸਰਕਾਰ ਕਹਦੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਉਹ ਗੱਲ ਨਹੀਂ ਮੰਨਦੇ। ਕਿਸ ਤੇ ਦੇਖਦੇ?
ਇਹ ਜਿਹੜੇ ਮਸਲੇ ਆ ਨਾ, ਇਹ ਹੱਲ ਅ, ਇੰਨੀ ਜਲਦੀ ਨਹੀਂ ਹੁੰਦੇ, ਕਿਉਂਕਿ ਕੋਈ ਆਪਣੀ ਗਲਤੀ ਨਹੀਂ ਮੰਨਦਾ। ਕਿਤੇ ਨਾ ਕਿਤੇ ਸਰਕਾਰ ਵੀ ਜਿਹੜੀ ਹੈ ਉਹ ਲੇਟ ਹੋ ਜਾਂਦੀ ਆ ਆਪਦੇ ਵਾਅਦਿਆਂ ਤੋਂ ਜਾਂ ਟਾਈਮ ਤੋਂ। ਕਿਸਾਨਾਂ ਦੇ ਮਾਮਲੇ 'ਚ ਤਾਂ ਹੁਣ ਅ, ਕਹਿੰਦੇ ਝੋਨਾ ਵੀ ਕਾਫੀ ਮੰਡੀ 'ਚ ਰੁਲਿਆ, ਉਹ ਕਿਸਾਨਾਂ ਦੀ ਮੰਗ ਜਾਇਜ਼ ਸੀਗੀ, ਪਰ ਧੂੰਆਂ ਆ ਜਿਹੜਾ ਪਰਾਲੀ ਨੂੰ ਅੱਗ ਲਾਉਣੀ, ਇਹ ਕੋਈ ਮੰਗ ਵਾਲੀ ਜਾਇਜ਼ ਨਹੀਂ ਹੈਗੀ। ਇਹਦੇ ਵਾਸਤੇ ਇੱਕ ਤਾਂ ਦੇਖੋ, ਅਸੀਂ ਬ- ਵੱਡੀਆਂ ਛੋਟੀਆਂ ਗਲਤੀਆਂ ਇੱਕ ਦੂਜੇ ਸਿਰ ਲਾਈ ਜਾਂਦੇ ਆ। ਜੇ ਸਾਨੂੰ ਕੋਈ ਕਹਿ ਦਿੰਦਾ ਵੀ ਇੱਥੇ ਅ, ਧੂੰਆਂ ਤੁਸੀਂ ਅੱਗ ਲਾਈ ਆ ਪਰਾਲੀ ਨੂੰ, ਫਿਰ ਦੀਵਾਲੀ ਦਾ ਨਾਂ ਲੈ ਦੇਣਗੇ ਜਾਂ ਫੈਕਟਰੀਆਂ ਧੂੰਆਂ ਦਾ ਨਾਂ ਲੈ ਦੇਣਗੇ, ਜਦੋਂ ਕਿ ਫੈਕਟਰੀਆਂ ਤੇ ਦੀਵਾਲੀ ਦੇ ਧੂੰਏ ਨਾਲ ਕਦੇ ਨਾ ਤਾਂ ਐਕਸੀਡੈਂਟ ਹੋਇਆ, ਨਾ ਕਿਸੇ ਦਾ ਗਲਾ ਖਰਾਬ ਹੋਇਆ, ਨਾ ਕੋਈ ਇਸ ਤਰ੍ਹਾਂ ਸੂਰਜ ਲੁਕਿਆ ਕਿਤੇ, ਹਨਾ। ਇਸ ਇਸ ਤਰ੍ਹਾਂ ਅਸੀਂ ਬਚ ਨਹੀਂ ਸਕਦੇ ਜ਼ਿੰਮੇਵਾਰੀ ਤੋਂ ਆਪਣੀ ਤੋਂ। ਜੇ ਅਸੀਂ ਮੰਨਦੇ ਆ ਵੀ ਅਸੀਂ ਅੰਨਦਾਤਾ, ਤਾਂ ਜਿਹੜੇ ਅੰਨ ਖਾਣ ਵਾਲੇ ਆ ਵਿਚਾਰੇ, ਉਹਨਾਂ ਦੀ ਉਮਰ ਜਿਹੜੀ ਹੈਗੀ ਆ ਇੱਕ ਸੌ ਦਸ ਜਾਂ ਇੱਕ ਸੌ ਵੀਹ ਸਾਲ ਦੀ ਪੁਰਾਣੇ ਬਜ਼ੁਰਗਾਂ ਦੀ ਕੋਈ ਆਹ, ਉਹਨਾਂ ਦੀ ਉਮਰ ਸੱਠ ਸਾਲ ਵੀ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਹੌਲੀ ਹੌਲੀ ਵਿਚਾਰੇ ਹਸਪਤਾਲ ਭਰੇ ਪਿਆ, ਹਸਪਤਾਲਾਂ ਦੀ ਗਿਣਤੀ ਵਾਧਾ ਕਿਉਂ ਹੋ ਰਿਹਾ? ਕੁਝ ਖਾਣ ਪੀਣ ਵੀ ਆ, ਇੱਕ ਵੱਡਾ ਕਾਰਨ ਇਹ ਵੀ ਆ। ਹਰੇਕ ਹਸਪਤਾਲ ਜਾ ਕੇ ਦੇਖ ਲਓ, ਭਰੇ ਪਿਆ ਗੇ। ਉਹਨਾਂ ਦੀ ਪ੍ਰੋਬਲਮ ਕੋਈ ਖੰਘ ਜ਼ੁਕਾਮ ਜਾਂ ਗਲਾ ਖਰਾਬ, ਇਦਾਂ ਦੀਆਂ ਪ੍ਰੋਬਲਮ ਉਹਨਾਂ ਨੂੰ ਪਝੱਤਰ ਪਰਸੈਂਟ ਪ੍ਰੋਬਲਮਾਂ ਧੂੰਏ ਕਾਰਨ ਹੀ ਆਉਂਦੀਆਂ।
ਤੇ ਲੱਗਦਾ ਵੀ ਅੰਨਦਾਤੇ ਨੇ ਇੱਕ ਵਾਰ ਗੱਲ ਕਿ ਇੱਕ ਪਾਸੇ ਤਾਂ ਅੰਨਦਾਤੇ ਦਾ ਨਾਂ ਲੈਤਾ ਜਾਂਦਾ ਔਰ ਦੂਜੇ ਪਾਸੇ ਜਿਹੜਾ ਅੰਨਦਾਤੇ ਨੇ ਸਾਹ ਲੈਣ ਯੋਗ ਹਵਾ ਵੀ ਨਹੀਂ ਛੱਡੀ।
ਦੇਖੋ, ਇਹ ਕਹਿ ਦਿੰਦੇ ਆ ਬਈ ਜਿਨ੍ਹਾਂ ਕੋਲ ਜ਼ਮੀਨਾਂ ਹੈ ਨਹੀਂ ਜਾਂ ਜਿਹੜੇ ਸ਼ਹਿਰਾਂ 'ਚ ਬੈਠੇ ਆ ਕੋਠੀਆਂ ਪਾ ਕੇ, ਉਹਨਾਂ ਨੂੰ ਸਾਡੀਆਂ ਮੁਸ਼ਕਲਾਂ ਨਹੀਂ ਪਤਾ ਹੈਗੀਆਂ। ਦੇਖੋ, ਜਿਹੜੀਆਂ ਕਿਸਾਨਾਂ ਨੂੰ ਪ੍ਰੋਬਲਮਾਂ ਆਉਂਦੀਆਂ, ਲਾਈਟ ਨਾ ਆਉਣਾ, ਬਿਜਲੀ ਨਾ ਆਉਣਾ, ਮੰਡੀਆਂ 'ਚ ਰੁਲਣਾ, ਕੋਈ ਸੱਪ ਸਲੁੰਡੀ ਦਾ ਉਹ ਕਰਨਾ, ਅੰਨ ਦਾਤ ਆ ਜਿਹੜੇ ਕਹਿੰਦੇ ਆਪਣੇ ਆਪ ਨੂੰ, ਇਹਨਾਂ ਜਿਹੜੇ ਕੰਮ ਕਰਨ ਵਾਸਤੇ ਸੀਰੀ ਰੱਖਿਆ ਜਾਂ ਭਈਏ ਰੱਖਿਆ, ਦੇਖੋ ਇਹ 'ਚ ਕੋਈ ਸ਼ੱਕ ਨਹੀਂ। ਆਪ ਤਾਂ ਚਿੱਟੇ ਕੁੜਤੇ ਪਜਾਮੇ, ਕੋਠੀਆਂ ਤੇ ਗੱਡੀਆਂ ਇਹਨਾਂ ਕੋਲੇ। ਪੁਰਾਣੇ ਟਾਈਮ ਅੰਨਦਾਤੇ ਹੁੰਦੇ ਸੀਗੇ, ਪਰ ਅੱਜ ਕੱਲ ਉਹ ਅੰਨਦਾਤਿਆਂ 'ਚ ਇਹ ਅੰਨ ਦਾ ਬਹੁਤ ਵੱਡਾ ਫਰਕ ਆ ਜੀ। ਲੀਡਰਾਂ 'ਚ ਵੀ ਫਰਕ ਆਗਾ, ਹਰ ਚੀਜ਼ ਦੇ ਵਿੱਚ ਫਰਕ ਆਗਾ। ਇਸ ਕਰਕੇ ਐਡੀ ਵੱਡੀ ਗੱਲ ਨਹੀਂ, ਉਹ ਤਾਂ ਠੀਕ ਹੈ ਇੱਕ ਜਿਵੇਂ ਆਪਾਂ ਹਊਆ ਬਣਾ ਲੈਂਦੇ ਆ ਵੀ ਅੰਨਦਾਤਾ, ਅੰਨਦਾਤੇ ਲਈ ਕੋਈ ਗੱਲ ਨਹੀਂ, ਠੀਕ ਆ ਵੀ ਹਰ ਚੀਜ਼ ਇਹਨਾਂ ਦੇ ਸਿਸਟਮ ਨਾਲ ਚੱਲਦੀ ਆ, ਪਰ ਜਿੱਥੇ ਇੰਨਾ ਦੇਸ਼ ਨੂੰ ਪਾਲਦੇ ਆ, ਪੰਜਾਬ ਨੂੰ ਪਾਲਦੇ ਆ, ਇੱਕ ਆਪਣਾ ਪੰਜਾਬ ਫਰਜ਼ ਵੀ ਨਿਭਾਉਣ ਇਹ।
ਜਿੱਥੋਂ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਜਿੱਥੇ ਵੀ ਪਾਣੀ ਖਤਮ ਕਰਨ ਦਾ ਰੌਲਾ ਇਹਨਾਂ ਦੇ ਸਿਰ ਪੈ ਜਾਂਦਾ, ਉਹ ਵੀ ਕਹਿੰਦੇ ਵੀ ਕੋਈ ਗੱਲ ਨਹੀਂ। ਸਪਰੇਅ ਕਰਨ ਦਾ ਰੌਲਾ ਇਹਨਾਂ ਦੇ ਸਿਰ ਪੈ ਜਾਂਦਾ, ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਮਜਬੂਰੀ ਆ। ਪਰ ਜਿਹੜਾ ਅੱਗ ਲਾਉਣ ਵਾਲਾ ਸਿਸਟਮ ਦਾ ਸਿੱਧਾ ਸਿੱਧਾ ਨੁਕਸਾਨ ਆ। ਦੇਖੋ ਤੁਸੀਂ, ਐਕਸੀਡੈਂਟ ਹੁੰਦੇ ਹੈਗੇ, ਤੁਸੀਂ ਦੇਖਿਆ ਪਿਛਲੇ ਸਾਲ ਵੀ ਨਵੇਂ ਵਿਆਹੀ ਜੋੜੀ ਦਾ ਐਕਸੀਡੈਂਟ ਹੋ ਗਿਆ ਜੀ, ਦੋਨੇ ਮਰ ਗਏ। ਧੂੰਆਂ ਕਾਰਨ ਕੀ ਸੀ? ਪਰਾਲੀ ਦਾ ਧੂੰਆਂ। ਅੱਠ ਨੌਂ ਸਾਲ ਪਹਿਲਾਂ ਆਪਣੇ ਬਠਿੰਡੇ ਦੇਸ਼ ਕੋਲੇ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਅੱਠ ਨੌਂ ਜਵਾਨ ਮੁੰਡੇ ਕੁੜੀਆਂ ਜਿਹੜੇ ਡਾਕਟਰ ਦੀ ਪੜ੍ਹਾਈ ਕਰ ਰਹੇ ਸੀ, ਉਹ ਮਾਰੇ ਗਏ ਸੀ। ਉਦੋਂ ਵੀ ਫੌਗ ਬਣੀ ਹੋਈ ਸੀ ਆ ਧੁੰਦ ਪੈ ਕੇ ਨਾ ਵਿੱਚ। ਚਲੋ ਸ਼ੁਕਰ ਆ ਵੀ ਹੁਣ ਤਾਂ ਮੌਸਮ ਠੰਡਾ ਨਹੀਂ ਹੋਇਆ ਹਜੇ, ਧੁੰਦ ਨਹੀਂ ਬਣੀ, ਧੁੰਦ ਨਾਲ ਤਾਂ ਸਮੌਗ ਬਣ ਜਾਂਦੀ ਆ, ਹੋਰ ਵੀ ਬੁਰਾ ਹਾਲ ਹੋ ਜਾਂਦਾ ਏਰੀਏ ਦਾ। ਤੇ ਉਸ ਕਰਕੇ ਕਿਸਾਨਾਂ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਜੀ। ਚਲੋ ਅਪਡੇਟ ਹਿਸਾਬ ਨਾਲ ਹੋਣਾ ਚਾਹੀਦਾ ਜ਼ਮਾਨੇ ਦੇ, ਕੋਈ ਉਹਦੇ 'ਚ ਕੋਈ ਵੱਡੀ ਗੱਲ ਨਹੀਂ। ਅਸੀਂ ਤਾਂ ਕਹਿੰਦਾ ਗੱਡੀਆਂ ਚਾਹੇ ਚਾਰ ਲੈ ਕੇ ਆ ਜਾਓ, ਪਰ ਜਿਹੜਾ ਧਰਨਾ ਹੋਣਾ ਉਹ ਜਾਇਜ਼ ਗੱਲ ਤੇ ਹੋਣਾ ਚਾਹੀਦਾ। ਮੈਂ ਵੀ ਕਈ ਵਾਰ ਕਿਸਾਨਾਂ ਦੇ ਧਰਨੇ 'ਚ ਗਿਆ, ਜਿੱਥੇ ਇਹਨਾਂ ਦੀ ਮੰਗ ਜਾਇਜ਼ ਹੁੰਦੀ ਆ, ਮੈਂ ਤਾਂ ਆਪ ਨਾਲ ਬਹਿਣਾ ਹੁੰਦਾ। ਦਸ ਮਿੰਟ ਬੈਠਿਆ ਜਾਂਦਾ ਕਿ ਦੋ ਮਿੰਟ ਜਿੰਨਾ ਟਾਈਮ ਹੁੰਦਾ, ਜਾਇਜ਼ ਮੰਗ ਹੁੰਦੀ ਆ। ਦਿੱਲੀ ਵਾਲੇ ਬਿਲਾਂ ਦਾ ਰੌਲਾ ਸੀਗਾ, ਉਹ ਬਿਲਕੁਲ ਜਾਇਜ਼ ਸੀ ਇਹਨਾਂ ਦਾ, ਉੱਥੇ ਅਸੀਂ ਨਾਲ ਸੀਗੇ। ਪਰ ਜੇ ਇਸ ਤਰ੍ਹਾਂ ਇਹ ਕਰਦੇ ਰਹੇ ਵੀ ਅਸੀਂ ਤਾਂ ਪਰਾਲੀ ਨੂੰ ਅੱਗ ਵੀ ਲਾਵਾਂਗੇ ਜਾਂ ਅਸੀਂ ਤਾਂ ਆਹ ਕੰਮ ਵੀ ਕਰਾਂਗੇ, ਜਿਹੜਾ ਆਮ ਲੋਕਾਂ ਦਾ ਪਿਆਰ ਆ ਇਹਨਾਂ ਨਾਲ, ਸਤਿਕਾਰ ਦਿੰਦੇ ਆ ਹੁਣ ਕਿਸਾਨ, ਅਸੀਂ ਵੀ ਸਤਿਕਾਰ ਕਰਦੇ ਆ ਕਿਸਾਨ ਦੇ ਬੰਦਿਆਂ ਦਾ, ਉਹ ਸਤਿਕਾਰ ਲੋਕਾਂ ਦੇ ਦਿਲਾਂ ਚੋਂ ਖਤਮ ਕਰ ਲੈਣਗੇ।
ਜਿਵੇਂ ਰਾਤ ਹੀ ਏਡੀ ਵੱਡੀ ਘਟਨਾ ਵਾਪਰੀ ਹੈ ਨਾਲ ਹੀ ਪਿੰਡ, ਤੁਹਾਨੂੰ ਵੀ ਪਤਾ ਹੈ, ਤੇ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਵੀ ਕਿਸਾਨਾਂ ਨੇ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਹੈ ਕਿ ਪ੍ਰਸ਼ਾਸਨ ਦੇ ਨਾਲ ਕਿ ਨਹੀਂ ਕਰਨਾ ਚਾਹੀਦਾ?
ਨਹੀਂ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹੈਗਾ। ਦੇਖੋ, ਸਰਕਾਰ ਦੇ ਨਾਲ ਰਲ ਮਿਲ ਕੇ ਜਿਹੜਾ ਹੁੰਦਾ ਸਿਸਟਮ ਚੱਲਦਾ ਹੈਗਾ। ਜਿੱਥੇ ਗਲਤੀ ਆ ਉੱਥੇ ਰਿਕੁਐਸਟ ਕਰਨ। ਵੈਸੇ ਵੀ ਕਿਹੜੇ ਧਰਨੇ ਰੋਜ਼ ਲੱਗਦੇ ਨੇ ਇੱਥੇ। ਇਸ ਤਰ੍ਹਾਂ ਜਿਹੜਾ ਪ੍ਰਸ਼ਾਸਨ ਦੇ ਕਾਨੂੰਨ ਨੂੰ ਹੱਥ 'ਚ ਲੈਣਾ ਬਹੁਤ ਗਲਤ ਹੈ।
ਜੀ, ਜਿਵੇਂ ਆਪਾਂ ਗੱਲ ਕਰਦੇ ਜਿਹੜੇ ਜੀਵ ਜੰਤੂ ਹੈਗੇ, ਪੰਛੀ ਅਸਮਾਨ ਦੇ ਵਿੱਚ ਉੱਡਦੇ ਹੈਗੇ ਆ, ਤਾਂ ਉਹਨਾਂ ਨੇ ਕੋਈ ਮਾਸਕ ਨਹੀਂ ਲਗਾਉਣਾ, ਕੋਈ ਐਨਕ ਨਹੀਂ ਲਗਾਉਣੀ, ਉਹਨਾਂ ਨੂੰ ਵੀ ਇੱਕ ਵੱਡੀ ਵੱਡੀ ਸਮੱਸਿਆ ਆਉਂਦੀ, ਉਹਦਾ ਕੌਣ ਜ਼ਿੰਮੇਵਾਰ ਹੁੰਦਾ?
ਬਾਈ ਜੀ ਦੇਖੋ, ਇਹਦੇ ਵਿੱਚ ਕੀ ਆ ਨਾ, ਜਿਹੜੇ ਨਿੱਕੇ ਜਾਨਵਰ ਆ, ਚਿੜੀਆਂ ਚੁੜੀਆਂ ਕੋਈ ਹੋਰ, ਉਹ ਸਾਰਿਆਂ ਨੂੰ ਖਤਮ ਆ ਉਹਨਾਂ ਦਾ ਕੰਮ ਤਕਰੀਬਨ। ਪਹਿਲੀ ਗੱਲ ਤਾਂ ਉਹਨਾਂ ਦਾ ਜਿਹੜੀ ਜਾਣਨ ਸ਼ਕਤੀ ਆ ਉਹੀ ਖਤਮ ਹੋ ਚੁੱਕੀ ਆ, ਉਹਨਾਂ ਦਾ ਨਸਲ ਹੀ ਖਤਮ ਹੋ ਰਹੀ ਆ। ਬਾਕੀ ਚਲੋ ਇਹ ਤਾਂ ਕਹਿ ਦਿੰਦੇ ਵੀ ਟੀਵੀ ਦੇ ਟਾਵਰਾਂ ਕਾਰਨ ਮਰਦੇ ਆ ਜਾਨਵਰ, ਚਲੋ ਮੰਨ ਲੈਣੇ ਟਾਵਰਾਂ ਕਾਰਨ ਮਰਦੇ ਆ, ਪਰ ਜਦੋਂ ਅਸੀਂ ਅੱਗ ਲਾਉਣੇ ਆ ਉਹਦੇ ਵਿੱਚ ਕਿੰਨੇ ਚੀਜ਼ ਨਾਲ ਜੰਤੂ ਹੁੰਦੇ ਹੈਗੇ। ਕੋਈ ਕਣਕ ਦੇ ਨਾੜ ਨੂੰ ਅੱਗ ਲਾਉਣੇ ਵਿੱਚ ਵਿੱਚ ਬੱਚੇ ਹੁੰਦੇ ਆ, ਕਈ ਬੱਚੇ ਇਸ ਤਰ੍ਹਾਂ ਦੇ ਹੈਗੇ ਆ ਪੰਛੀ ਜਿਹੜੇ ਜ਼ਮੀਨ ਉੱਪਰ ਆਂਡੇ ਦਿੰਦੇ ਹੈਗੇ, ਜ਼ਮੀਨ ਉੱਪਰ ਹੀ ਬੱਚੇ ਰੱਖਦੇ ਆ, ਉਹ ਉਹ ਦਰਖਤਾਂ ਤੇ ਚੜ੍ਹਦੇ, ਉਹ ਵਿੱਚੇ ਮੱਚ ਮੁੱਚ ਜਾਂਦੇ ਆ ਜੀ। ਸੱਪ ਸਲੂੰਡੀ ਤਾਂ ਸ਼ਰੇਆਮ ਰਹਿੰਦੀ ਜ਼ਮੀਨ ਤੇ ਆ, ਕੋਈ ਹੋਰ ਚੀਜ਼ ਉੱਡਣ ਵਾਲੀ ਚੀਜ਼ ਤਾਂ ਉੱਡ ਜੂਗੀ। ਚਲੋ ਕਈਆਂ ਕਈ ਸਾਡੇ ਜਾਨਵਰ ਹੈਗੇ ਉਹ ਧਰਤੀ ਉੱਪਰ ਹੀ ਰਹਿੰਦੇ ਆ ਔਰ ਉਹ ਕਿਸਾਨਾਂ ਦੇ ਮਿੱਤਰ ਵੀ ਹੈਗੇ ਹੈਗੇ, ਕੀੜੇ ਮਕੌੜੇ ਖਾਂਦੇ ਆ, ਉਹ ਉਹਨਾਂ ਨੂੰ ਵੀ ਮਚਾ ਦਿੰਦੇ ਆ, ਉਹ ਤੋਂ ਸਪਰੇਅ ਕਰ ਦਿੰਦੇ ਆ ਆਪਾਂ ਉਤੋਂ ਇਹ ਯਾਨੀ ਕਿ ਜੀਵ ਜੰਤੂ ਤੋਂ ਲੈ ਕੇ ਹਰ ਚੀਜ਼ ਨੂੰ ਲੈ ਕੇ ਸਾਰਾ ਇਹ ਪਾਪ ਬਹੁਤ ਵੱਡਾ ਪਾਪ ਆ ਇਹ। ਇੱਕ ਪਾਸੇ ਅਸੀਂ ਕਹਿੰਦੇ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਪਾਣੀ ਵੀ ਗੁਰੂ ਆ। ਬਸ ਉਹ ਜਦੋਂ ਆਪਾਂ ਪਾਣੀ ਨਹੀਂ ਬਚਾ ਸਕਦੇ ਜਾਂ ਹਵਾ ਨਹੀਂ ਉਹ ਕਰ ਸਕਦੇ, ਹਵਾ ਵੀ ਤਾਂ ਸਾਹ ਲੈਂਦਾ ਆਪਾਂ ਚੌਵੀ ਘੰਟੇ ਜੀ। ਜੇ ਅਸੀਂ ਆਹ ਚੀਜ਼ਾਂ ਨਹੀਂ ਜਾ ਉਹ ਕਰ ਸਕਦੇ, ਫਿਰ ਚੌਵੀ ਘੰਟੇ ਐਵੇਂ ਝੰਡੇ ਲਈ ਰੱਖੋ ਆਪਾਂ, ਗੱਡੀਆਂ ਦੇ ਉੱਪਰ ਜਾਂ ਗੁਰਦੁਆਰੇ ਜਾਈ ਚਲੋ ਜਾਂ ਸਾਂਝੇ ਅਖੰਡ ਪਾਠ ਕਰਾਈ ਚਲੋ, ਲੰਗਰ ਲਾਈ ਚਲੋ, ਉਹਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਆਪਾਂ ਵਾਤਾਵਰਨ ਨੂੰ ਨਹੀਂ ਬਚਾਉਂਦੇ।
ਅ, ਜਿਵੇਂ ਕੋਈ ਆਪਾਂ ਗੱਲ ਕਰਾਂਗੇ ਵੀ ਬਹੁਤ ਸਾਰੇ ਕਿਸਾਨਾਂ ਦੇ ਮੁੱਦੇ ਹੁੰਦੇ ਆ, ਰੋਜ਼ ਥੋੜੇ ਦਿਨਾਂ ਬਾਅਦ ਲੈ ਕੇ ਇੱਥੇ ਪ੍ਰਸ਼ਾਸਨ ਦੇ ਅੱਗੇ ਆ ਜਾਂਦੇ ਆ। ਖੇਤਾਂ ਦੇ ਵਿੱਚ ਜਿਹੜੇ ਰਸਤੇ ਹੁੰਦੇ ਕੱਚੇ, ਉਹ ਕਿਸਾਨਾਂ ਨੇ ਲੰਘਣਾ ਹੁੰਦਾ ਤੇ ਕਿਸਾਨ ਉਹਨਾਂ ਨੂੰ ਵੱਢ ਵੱਢ ਕੇ ਥੋੜਾ ਕਰ ਲੈਂਦੇ ਆ। ਕਿਵੇਂ ਦੇਖਦੇ ਵੀ ਉਹ ਜਿਹੜੇ ਰਸਤੇ ਦਾ ਬੜਾ ਮੁੱਦਾ ਚੱਲਦਾ ਰਹਿੰਦਾ, ਕਿਸਾਨਾਂ ਨੇ ਰਹਿਣਾ ਹੁੰਦਾ ਉੱਥੇ?
ਦੇਖੋ, ਤੁਸੀਂ ਜਾ ਕੇ ਦੇਖੋ ਪਿੰਡਾਂ ਦੇ ਵਿੱਚ, ਵੈਸੇ ਇਹ ਗੱਲ ਕਹਿਣੀ ਨਹੀਂ ਚਾਹੀਦੀ, ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ, ਉਹ ਸੜਕ ਅੱਧੀ ਰਹਿ ਚੁੱਕੀ ਆ। ਪਹੀਆਂ ਪੁਹੀਆਂ ਚਲੋ ਇਹਨਾਂ ਲੰਘਣਾ ਹੁੰਦਾ, ਆਪੇ ਟਰੈਕਟਰ ਟਰੈਕਟਰ ਕਰਕੇ ਵਿਚਾਰੇ ਲੰਘ ਜਾਂਦੇ ਹੈਗੇ। ਪਿੰਡਾਂ ਦੇ ਵਿੱਚ ਸਾਰੇ ਦਰਖਤ ਮਚਾ ਦਿੰਦੇ ਆ। ਤੁਸੀਂ ਦੇਖਦੇ ਹੋ ਜਦੋਂ ਅਸੀਂ ਅੱਗ ਲਾਉਣੇ ਆ ਕਣਕ ਦੇ ਨਾੜ ਨੂੰ ਜਾਂ ਝੋਨੇ ਦੇ ਨਾੜ ਨੂੰ, ਦਰਖਤ ਕੋਈ ਬਚਦਾ ਨਹੀਂ ਹੈਗਾ। ਤੁਸੀਂ ਦੇਖੋ ਜਾ ਕੇ, ਸਾਰੇ ਦਰਖਤ ਮੱਚ ਜਾਂਦੇ ਆ। ਕਈ ਗੁਣਾ ਪਾਪ ਜਿਹੜਾ ਹੈਗਾ ਇਹ ਹੋ ਜਾਂਦਾ ਜੀ।
ਸੋ ਇਹ ਸਨ ਬਠਿੰਡਾ ਦੇ ਵਾਸੀ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਤੇ ਤੁਸੀਂ ਦੇਖ ਸਕਦੇ ਹੋ ਬਠਿੰਡਾ ਦੀਆਂ ਤਸਵੀਰਾਂ, ਤੁਹਾਨੂੰ ਇੱਕ ਵਾਰ ਮੈਂ ਫੇਰ ਦਿਖਾਊਂਗਾ ਤਸਵੀਰਾਂ ਦੇ ਰਾਹੀਂ ਜਿਹੜੀਆਂ ਬਠਿੰਡਾ ਦੀਆਂ ਤਸਵੀਰਾਂ ਨੇ। ਜਿਹੜਾ ਇੱਥੇ ਦਾ ਬਠਿੰਡੇ ਦਾ ਮੌਸਮ ਹੈ, ਸਾਹ ਲੈਣ ਦੇ ਲਾਇਕ ਵੀ ਨਹੀਂ ਰਿਹਾ ਕਿ ਬਠਿੰਡਾ ਵਾਸੀਆਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੇ ਬਠਿੰਡੇ ਦਾ ਜਿਹੜਾ ਮੌਸਮ ਹੈ ਬਿਲਕੁਲ ਠੀਕ ਨਹੀਂ ਹੈਗਾ ਤੇ ਕਾਫੀ ਜਿਹੜੀਆਂ ਬਿਮਾਰੀਆਂ ਦਾ ਕਾਰਨ ਬਣ ਸਕਦਾ ਤੇ ਐਕਸੀਡੈਂਟਾਂ ਦਾ ਵੀ ਕਾਰਨ ਬਣਦਾ। ਬਠਿੰਡਾ ਤੋਂ Sartar News ਲਈ ਸਰੋਵਰ ਰਾਇਖਾਨਾ ਦੀ ਰਿਪੋਰਟ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar News.